ਦੇਖੋ ਦੋਸਤੋ, ਆਹ ਬੱਚਾ ਜਿਹੜਾ ਤੁਸੀਂ ਦੇਖ ਰਹੇ ਹੋ, ਪਹਿਲਾਂ ਬਿਲਕੁਲ ਨਹੀਂ ਸੀ ਤੁਰਦਾ ਤੇ ਬੈਠਾ ਰਹਿੰਦਾ ਸੀ, ਤੇ ਹੁਣ ਦੇਖੋ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਹੈ ਨਾ ਭੈਣ ਜੀ?
ਹਾਂਜੀ ਹਾਂਜੀ, ਬਹੁਤ।
ਕਈ ਦੇ ਜੋੜਾਂ ਦਾ ਦਰਦ ਹੋ ਗਿਆ ਹਨਾ, ਕੋਈ ਦਰਦ ਦਾ ਮਤਲਬ ਕੋਈ ਵੀ ਹੋਵੇ, ਆਪਾਂ ਦਰਦ ਠੀਕ ਕਰ ਦਾਂਗੇ ਆਪਣਾ।
ਅੱਛਾ, ਮਤਲਬ ਜਾਦੂ ਮਾਰ ਕੇ ਤੋਰ ਦੋਗੇ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਬਹੁਤ ਜ਼ਿਆਦਾ ਕੰਮ ਦੀ ਵੀਡੀਓ ਆ ਗਈ। ਆਪਾਂ ਆਮ ਦੇਖਦੇ ਹਾਂ ਕਿ ਵੀ ਜਦੋਂ ਬੱਚਾ ਹੁੰਦਾ ਜਾਂ ਜਵਾਕ ਹੁੰਦਾ, ਨਾਰਮਲ ਹੁੰਦਾਗਾ, ਤੇ ਇੱਕ ਵਾਰ ਜਦੋਂ ਵੱਡਾ ਹੁੰਦਾ ਹੌਲੀ ਹੌਲੀ ਤੇ ਆਪਾਂ ਦੇਖਦੇ ਹਾਂ ਉਹ ਤੁਰ ਨਹੀਂ ਸਕਦਾ ਹੁੰਦਾ ਨਾ ਬਈ, ਪ੍ਰੋਬਲਮ ਆ ਜਾਂਦੀ ਆਮ, ਉਹਦਾ ਕਿਤੇ ਵੀ ਹੱਲ ਨਹੀਂ ਮਿਲਦਾ ਹੈਗਾ।
ਹਾਂਜੀ ਹਾਂਜੀ, ਬਹਿ ਜਾ। ਹਾਂਜੀ, ਜ਼ਰੂਰ ਜ਼ਰੂਰ।
ਅੱਜ ਰਾਮਪੁਰੇ ਸ਼ਹਿਰ ਦੇ ਵਿੱਚ ਆਇਆਂਗੇ ਤੇ ਬਾਈ ਨੇ ਆ, ਪਹਿਲਾਂ ਤੁਹਾਨੂੰ ਬੱਚਾ ਦਿਖਾਊਂਗਾ। ਇਹ ਪਹਿਲਾਂ ਬਿਲਕੁਲ ਨਹੀਂ ਸੀ ਤੁਰਦਾ ਜੀ?
ਨਹੀਂ ਜੀ।
ਪਹਿਲਾਂ ਬਿਲਕੁਲ ਨਹੀਂ ਸੀ ਤੁਰਦਾ ਜੀ?
ਨਹੀਂ ਜੀ, ਪਹਿਲਾਂ ਬਿਲਕੁਲ ਨਹੀਂ ਤੁਰਦਾ ਸੀਗਾ ਜੀ। ਜਿੱਦੇ ਬਾਈ ਦੀ ਅਸੀਂ ਮੋਬਾਇਲ 'ਚ ਐਡ ਦੇਖੀ ਸੀਗੀ, ਉਹਦੇ ਅਸੀਂ ਆ ਗਏ ਸੀਗੇ ਤੇ ਬਈ 22 ਦਿਨਾਂ ਤੋਂ ਇਹਨੇ ਜੀ ਗੜੀਰਾ ਫੜ ਲਿਆ ਸੀਗਾ ਜੀ ਤੇ 4 ਮਹੀਨਿਆਂ ਤੋਂ ਜੀ ਇਹ ਤੁਰਨ ਲੱਗ ਗਿਆ ਜੀ ਬਸ।
ਪਹਿਲਾਂ ਖਾਂਦਾ ਵੀ ਨਹੀਂ ਸੀ ਮਤਲਬ ਉਸ ਬਾਈ?
ਨਹੀਂ, ਪਹਿਲਾਂ ਕੁਛ ਖਾਂਦਾ ਪੀਂਦਾ ਨਹੀਂ ਸੀਗਾ ਜੀ, ਮਾੜੀ ਮੋਟੀ ਕੀ ਕਹਿੰਦੇ ਸੀ ਰੋਟੀ ਖਾ ਲੈਂਦਾ ਸੀਗਾ, ਹੁਣ ਤਾਂ ਵੀ ਰੋਟੀ ਪਾਣੀ ਵੀ ਖਾ ਲੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਫਰਕ ਪਈ ਜਾਂਦਾ ਹੌਲੀ ਹੌਲੀ?
ਹਾਂਜੀ, ਹੁਣ ਥੋੜ੍ਹਾ ਥੋੜ੍ਹਾ ਫਰਕ ਬਹੁਤ ਜ਼ਿਆਦਾ ਪੈ ਜੂ ਜੀ ਹੌਲੀ ਹੌਲੀ ਜੀ।
ਕਿਹੜਾ ਪਿੰਡ ਆ ਜੀ ਤੁਹਾਡਾ?
ਪਿੰਡ ਜੀ ਗਹਿਰੀ ਬੁੱਟਰ ਹੈ ਜੀ ਇਹ ਸਾਡਾ।
ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ ਸਾਡਾ।
ਤੇ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਅਹੀਆਂ ਜਿਹੀਆਂ ਕੀ ਚੀਜ਼ਾਂ ਨੇ ਤੁਹਾਡੇ ਲਵੇ ਮਤਲਬ ਜਿਹੜਾ ਇੰਨਾ ਛੇਤੀ ਫਰਕ ਪਾਉਂਦੀਆਂ ਨੇ?
ਦੇਖੋ ਜੀ, ਇੱਕ ਤਾਂ ਆਪਣਾ ਅਸੀਂ ਆਯੁਰਵੈਦਿਕ ਜਿਹੜਾ ਸਾਡਾ ਤੇਲ ਹੈ, ਨਾਲ ਜਿਹੜੀ ਸਾਡੀ ਥੈਰੇਪੀ ਹੈ, ਐਕਿਊ ਟੱਚ ਥੈਰੇਪੀ, ਐਕੂਪ੍ਰੈਸ਼ਰ ਵੀ ਕਹਿ ਦਿੰਦੇ ਹਾਂ, ਉਹ ਨਾਲ ਅਸੀਂ ਪੁਆਇੰਟਸ ਵਗੈਰਾ ਨਾਲ ਤਾਂ ਅਸੀਂ ਪ੍ਰੈਸ ਕਰਦੇ ਹਾਂ।
ਹੂੰ ਹੂੰ
ਜਿਹੜੇ ਸਾਡੇ ਕੋਲ ਮਰੀਜ਼ ਆਉਂਦੇ ਆ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਸਮਝਾ ਕੇ ਤੋਰਦੇ ਹਾਂ ਵੀ ਤੁਸੀਂ ਨਾਲ ਘਰੇ ਵੀ ਕਰਨਾ।
ਠੀਕ ਹੈ ਜੀ।
ਉਹ ਨਾਲ ਐਕੂਪ੍ਰੈਸ਼ਰ ਦੇ ਜਦੋਂ ਤੇਲ ਅਸੀਂ ਨਾਲ ਕਰਦੇ ਹਾਂ, ਮਿਕਸਅਪ ਕਰਦੇ ਹਾਂ, ਤਾਂ ਬਹੁਤ ਮਤਲਬ ਡੇਲੀ ਦੀ ਡੇਲੀ ਮਤਲਬ ਰਿਜ਼ਲਟ ਆ ਰਹੇ ਆ ਆਪਣੇ ਕੋਲ, ਬੱਚਿਆਂ ਦੇ ਬਹੁਤ ਪੋਜ਼ੀਟਿਵ ਰਿਜ਼ਲਟ ਆ ਰਹੇ ਆ।
ਹੂੰ ਹੂੰ ਕਿੰਨਾ ਟਾਈਮ ਦਾ ਤਜਰਬਾ ਤੁਹਾਡਾ ਪੁਰਾਣਾ?
ਸਾਡਾ ਤਾਂ ਦੇਖੋ ਜੀ, ਜਿਹੜਾ ਆਪਣਾ ਸੈਂਟਰ ਆ ਉਹਦਾ 1998 99 ਤੋਂ ਚੱਲ ਰਿਹਾ, ਪਰ ਮੇਰਾ ਤਾਂ ਹੁਣ ਤਕਰੀਬਨ 5-6 ਸਾਲਾਂ ਦਾ ਹੋ ਗਿਆ ਹੈਗਾ।
ਠੀਕ ਹੈ। ਜਿਹੜਾ ਤੁਸੀਂ ਇਹ ਤੇਲ ਆ, ਇਹ ਕਿਤੋਂ ਬਾਜ਼ਾਰ ਤੋਂ ਮੰਗਾਉਣੇ ਹੋ, ਬਾਹਰਲੇ ਦੇਸ਼ਾਂ ਚੋਂ ਮੰਗਾਉਣੇ ਹੋ, ਕਿੱਥੋਂ ਮੰਗਾਉਣੇ ਹੋ, ਕੀ ਸਿਸਟਮ ਹੈ ਇਹਦਾ?
ਇਹ ਜੀ ਆਪਣਾ ਆਪ ਹੀ ਬਣਾਉਂਦੇ ਆ, ਆਪਣਾ ਆਪ ਦਾ ਮੈਨੂਫੈਕਚਰ ਯੂਨਿਟ ਆ, ਆਪਣੀ ਆਪ ਦੀ ਦਵਾਈਆਂ ਦੀ ਆਯੁਰਵੈਦਿਕ ਦੀ ਫੈਕਟਰੀ ਆ, ਆਪਾਂ ਆਪ ਹੀ ਤਿਆਰ ਕਰਦੇ ਆ ਇਹਨੂੰ।
ਹੂੰ ਤੇ ਆਹ ਮਤਲਬ ਛੋਟੀ ਜਿਹੀ ਸੀਸੀ ਆ?
ਹਾਂਜੀ ਹਾਂ, ਇਹ ਸਾਡਾ ਲਾਈਫ ਏਜ ਤੇਲ ਆ। ਇਹ ਜਿਹਨੂੰ ਕਿਸੇ ਨੂੰ ਸਰਵਾਈਕਲ ਹੋਵੇ, ਕਿਸੇ ਨੂੰ ਗੋਡਿਆਂ ਦੇ ਦਰਦ ਹੋਵੇ, ਕਿਸੇ ਦੀ ਢੂਈ ਹੋਵੇ, ਕਿਸੇ ਨੂੰ ਜੋੜਾਂ ਦਾ ਦਰਦ ਹੋਵੇ, ਪੁਰਾਣੀਆਂ ਸੱਟਾਂ ਦਾ ਹੋਵੇ, ਮਤਲਬ ਇਹ ਉਹਨਾਂ ਵਾਸਤੇ ਆ।
ਹੂੰ ਹੂੰ ਹਾਂ,
ਮਤਲਬ ਇੱਕ ਸ਼ੀਸ਼ੀ ਇੱਕ ਮਹੀਨੇ 'ਚ ਪਤਾ ਲੱਗ ਜਾਂਦਾ, ਆਪਾਂ ਕਹਿੰਦੇ ਹਾਂ ਵਧੀਆ ਤਰੀਕੇ ਨਾਲ।
ਇਹ ਕੋਈ ਖਾਸ ਮਹਿੰਗੀ ਤਾਂ ਨਹੀਂ ਹੈਗੀ ਬਈ?
ਨਹੀਂ ਨਹੀਂ ਜੀ, 400 ਦੀ ਹੈਗੀ ਸਿਰਫ। ਠੀਕ ਹੈ, ਸਿਰਫ 400 ਦੀ ਹੈ।
ਸਿਰਫ 400 ਦੀ ਹੈ?
ਇਹ 10-15 ਦਿਨ, 10 ਤੋਂ ਲੈ ਕੇ 15 ਦਿਨ ਚੱਲ ਪੈਂਦੀ ਹੈ।
ਹਾਂ,
ਠੀਕ ਹੈ ਨਾ, ਤੇ ਰਿਜ਼ਲਟ 101% ਦਊਗੀ, ਮੈਂ ਕਹਿੰਦਾ ਪੂਰੀ ਗਰੰਟੀ ਹੈ।
ਗਾਰੰਟੀ ਦਊਂਗੇ ਮਤਲਬ? ਮਿੱਤਰੋ ਆਹ ਸੀਸੀ ਹੈਗੀ 400 ਰੁਪਏ ਦੀ ਆ ਸਿਰਫ, ਮਤਲਬ ਤੁਹਾਡਾ ਗੋਡਿਆਂ ਦਾ ਸਰਵਾਈਕਲ ਦਾ ਹੱਲ 100% ਕਰੂਗੀ। ਤੇ ਉਹ ਹਾਂਜੀ।
ਬਾਕੀ ਇੱਕ ਗੱਲ ਹੋਰ ਆ ਬਈ, ਇਹ ਨਾ ਪੇਨ ਕਿਲਰ ਨਹੀਂ, ਆਪਣੀ ਵੀਡੀਓ 'ਚ ਜਿਵੇਂ ਆਪਾਂ ਸਮਝਾ ਦਈਏ ਹਨਾ, ਜਿਹੜੇ ਆਉਣਗੇ ਹਨਾ, ਵੀ ਇਹ ਪੇਨ ਕਿਲਰ ਨਹੀਂ ਹੈਗਾ, ਇਹਨੇ ਮਸਲਜ਼ ਨੂੰ ਪਾਵਰ ਦੇਣੀ ਆ।
ਹੂੰ
ਤੇ ਮਤਲਬ 40 ਦਿਨ ਤੋਂ ਲੈ ਕੇ 3 ਮਹੀਨੇ ਤੱਕ ਜਿਹੜੇ ਵੀ ਬੈਠੇ ਵਧੀਆ ਰਿਜ਼ਲਟ ਆ ਜਾਣਾ, ਜਿਹੜੇ ਆ ਸਰਵਾਈਕਲ ਵਾਲੇ, ਹੋਰ ਢੂਈਆਂ ਵਾਲੇ, ਗੋਡਿਆਂ ਵਾਲੇ ਹੈਗੇ।
ਆਮ ਦੇਖਣ ਨੂੰ ਮਿਲਦਾ ਬਾਈ ਵੀ ਜਿਹੜੀਆਂ ਦੇਸੀ ਦਵਾਈਆਂ ਹੁੰਦੀਆਂ ਨੇ ਵੀ ਲੰਮਾ ਟਾਈਮ ਖਾਣੀਆਂ ਪੈਂਦੀਆਂ ਨੇ, ਫੇਰ ਜਾ ਕੇ ਕਿਤੇ ਰਿਜ਼ਲਟ ਦਿਖਾਉਂਦੀਆਂ ਨੇ।
ਹਾਂ ਹਾਂ ਹਾਂਜੀ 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 ਬਸ ਇਹ ਹੈ ਵੀ ਕਰਨਾ ਤਾਂ ਰੈਗੂਲਰ ਪੈਂਦਾ।
ਹਾਂ
ਫਿਰ ਇਹ ਹੈ ਵੀ ਤੁਹਾਨੂੰ ਦੱਸ ਦੋਗੇ ਪਹਿਲੇ ਮਹੀਨੇ ਜਿਹੜੀ ਵੀ ਚੀਜ਼ ਆਪਾਂ ਤੇਲ ਦਵਾਂਗੇ ਵੀ ਅਗਲੇ ਨੂੰ ਮਹੀਨੇ 'ਚ ਪਤਾ ਲੱਗ ਜੂ, ਹਾਂ ਵੀ ਕੋਈ ਆਪਾਂ ਚੀਜ਼ ਲੈ ਕੇ ਗਏ ਹਾਂ, ਆਪਾਂ ਨੂੰ ਪਤਾ ਲੱਗ ਗਿਆ।
ਹਾਂ, ਇਹਦਾ ਕੋਈ ਬੰਨਣ ਹੋਵੇ ਬਾਈ?
ਬੰਦਨ ਤਾਂ ਦੇਖੋ ਜੀ ਐਂ ਹੁੰਦਾ ਵੀ ਜਿਵੇਂ ਅੱਜ ਕੱਲ੍ਹ ਆਪਣੇ ਖਾਣੇ 'ਚ ਨਾ ਬੈਵਾਦੀ ਬਹੁਤ ਆ ਗਈ, ਆਪਾਂ ਆਪਦੇ ਲੀਵਰ ਨੂੰ ਈਜੀ ਰੱਖਦੇ ਨਹੀਂ, ਸਾਰਾ ਦਿਨ ਹੀ ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਹੈ ਨਾ, ਖਾ ਕੇ ਪੈ ਜਾਂਦੇ ਹਾਂ, ਆਪਣੇ ਕੀ ਅੰਦਰ ਬੈਵਾਦੀ ਵੱਧ ਜਾਂਦੀ ਹੈ।
ਹੂੰ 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 ਹਾਂ
ਇਹ ਹੈ ਵੀ ਜਦੋਂ ਆਪਾਂ ਨਾਲ ਕਰਦੇ ਹਾਂ, 90% ਲੋਕਾਂ ਦਾ ਅੱਜ ਕੱਲ੍ਹ ਯੂਰਿਕ ਐਸਿਡ ਵੱਧ ਜਾਂਦਾ।
ਹੂੰ
ਉਹ ਰਿਪੋਰਟਸ ਵਗੈਰਾ ਅਸੀਂ ਚੈੱਕ ਕਰਵਾਉਂਦੇ ਹਾਂ ਵੀ ਅੰਦਰ ਕੀ ਹੈ, ਸਿੰਪਟਮ ਕੀ ਹੈ।
ਠੀਕ ਆ।
ਹੁਣ ਆਪਾਂ ਬਾਹਰੋਂ ਅਗਲੇ ਨੂੰ ਟਰੀਟਮੈਂਟ ਦੇਈ ਜਾਈਏ, ਪ੍ਰੋਬਲਮ ਅੰਦਰ ਉਹਦੇ ਸਿੰਪਟਮਸ ਉਹਨੂੰ ਕਰਦੇ ਹੋਣ ਹਨਾ ਖਰਾਬ, ਉਹ ਫਿਰ ਨਾਲ ਅਸੀਂ ਟੈਸਟ ਕਰਾ ਕੇ ਨਾਲ ਫਿਰ ਉਹਨੂੰ ਉੱਦਾਂ ਗਾਈਡ ਕਰਦੇ ਹਾਂ, ਉਹਦਾ ਭੋਜਨ ਅਸੀਂ ਚੇਂਜ ਕਰਦੇ ਹਾਂ।
ਹਾਂ ਹੂੰ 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 ਆਪਾਂ ਨੂੰ ਦੋਸਤੋ ਕੀ ਲੱਗਦਾ ਹੁੰਦਾ ਵੀ ਵੱਡੇ ਹਸਪਤਾਲ ਨੇ ਵੀ ਉਹਨਾਂ ਦੇ ਵਿੱਚ ਜਾਈਏ, ਜਦੋਂ ਵੱਡੇ ਵੱਡੇ ਸ਼ੀਸ਼ੇ ਦੇਖਦੇ ਆ, ਪਰ ਕਈ ਵਾਰ ਕਈ ਲੁਕਿਆ ਰਹਿ ਜਾਂਦਾ ਬੰਦਾ ਵੀ ਪਤਾ ਨਹੀਂ ਲੱਗਦਾ।
ਹਾਂ ਹਾਂ।
ਉਹ ਅਸੀਂ ਤੁਹਾਡੇ ਤੱਕ ਪਹੁੰਚਾਉਣਾਗਾ, ਮਤਲਬ ਕਿਹੜੀਆਂ ਕਿਹੜੀਆਂ ਡਿਟੇਲ ਦੇ ਵਿੱਚ ਦੱਸੋ ਜੀ ਬਿਮਾਰੀਆਂ ਦਾ ਹੱਲ ਕਰ ਦਿੰਦੇ।
ਮਤਲਬ ਇੱਕ ਤਾਂ ਮੇਨ ਤਾਂ ਅਸੀਂ ਆ ਬੱਚਿਆਂ ਦਾ ਕਰਦੇ ਆ ਜੀ, ਜਿਵੇਂ ਇਹ ਬੱਚੇ ਆ ਜੀ, ਜਿਹੜਾ ਆਪਣਾ ਤੁਹਾਨੂੰ ਦੱਸ ਹੀ ਦਿੱਤਾ ਲਾਈਫ ਏਜ ਦਾ, ਇਹ ਸਾਡਾ ਲਾਈਫ ਏਜ ਪਲੱਸ ਆ, ਇਹ ਅਸੀਂ ਬੱਚਿਆਂ ਨੂੰ ਦਿੰਦੇ ਆ।
ਹਾਂਜੀ ਹਾਂ। ਹੂੰ ਹੂੰ
ਇਹ ਸਾਡਾ ਐਂ ਲਾ ਲਓ ਵੀ ਦਵਾਈਆਂ ਵੱਧ ਪਾ ਕੇ ਤੇਲ ਬਣਾਇਆ ਹੋਇਆ ਹਨਾ। ਬੱਚੇ ਜਿਹੜੇ ਆਪਣੇ ਆਹ ਤੁਸੀਂ ਦੇਖਿਆ ਹੀ ਆ, ਇਹੋ ਜਿਹੇ ਬੱਚਿਆਂ ਵਾਸਤੇ ਅਸੀਂ ਇਹ ਦਿੰਦੇ, ਜਿਵੇਂ ਕਿਸੇ ਬੱਚੇ ਆਹ CP ਵਾਲੇ ਹੋ ਗਏ, ਮਸਕੂਲਰ ਵਾਲੇ ਬੱਚੇ ਹੋ ਗਏ, ਤਾਂ ਜਿਹੜੇ ਅਧਰੰਗ ਵਾਲੇ ਹੋ ਗਏ, ਉਹੋ ਜਿਹੇ ਬੱਚਿਆਂ ਵਾਸਤੇ, ਪੇਸ਼ੈਂਟਸ ਵਾਸਤੇ ਅਸੀਂ ਆਹ ਲਾਈਫ ਏਜ ਪਲੱਸ ਤੇਲ ਆ ਸਾਡਾ।
ਹਾਂਜੀ ਹਾਂਜੀ। ਹੂੰ ਠੀਕ ਹੈ। ਬੱਚੇ ਨੂੰ ਤੋਰ ਕੇ ਦਿਖਾਓਗੇ ਜੀ ਇੱਕ ਮਿੰਟ ਲਈ ਤੁਸੀਂ? ਦੇਖੋ ਦੋਸਤੋ, ਆਹ ਬੱਚਾ ਜਿਹੜਾ ਤੁਸੀਂ ਦੇਖ ਰਹੇ ਹੋ ਪਹਿਲਾਂ ਬਿਲਕੁਲ ਨਹੀਂ ਸੀ ਤੁਰਦਾ ਤੇ ਬੈਠਾ ਰਹਿੰਦਾ ਸੀ, ਤੇ ਹੁਣ ਦੇਖੋ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਹੈ ਨਾ ਭੈਣ ਜੀ?
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ ਜੀ।
ਤੇ ਹੋਰ ਵੀਡੀਓ ਰਾਹੀਂ ਕੀ ਸੁਨੇਹਾ ਦੇਣਾ ਚਾਹੋਗੇ ਵੀ ਜੇ ਕਿਸੇ ਦਾ ਬੱਚਾ ਢਿੱਲਾ ਗਾ ਐਵੇਂ ਇੱਥੇ ਆ ਸਕਦਾ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਵੀ ਬੱਚਿਆਂ ਦਾ ਭਲਾ ਹੋਵੇ, ਵੱਧ ਤੋਂ ਵੱਧ ਇੱਥੇ ਆਉਣ ਬਾਈ ਕੋਲੇ ਜੀ।
ਵੀਡੀਓ ਭਲੇ ਵਾਲੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰੋ ਜੀ।
ਤੇ ਮੰਨ ਲਓ ਜਿਵੇਂ ਇਹ ਤੇਲ ਹੈ ਸਾਡਾ, ਸਰਵਾਈਕਲ ਹੋ ਗਿਆ, ਢੂਈ ਦੇ ਦਰਦ ਹੋ ਗਏ, ਪੁਰਾਣੇ ਦਰਦ ਹੋ ਗਏ, ਸੱਟਾਂ ਵੱਜੀਆਂ ਹੁੰਦੀਆਂ ਕਈ ਦੇ, ਜੋੜਾਂ ਦਾ ਦਰਦ ਹੋ ਗਿਆ ਹਨਾ, ਕੋਈ ਦਰਦ ਦਾ ਮਤਲਬ ਕੋਈ ਵੀ ਹੋਵੇ ਆਪਾਂ ਦਰਦ ਠੀਕ ਕਰ ਦਾਂਗੇ ਆਪਣਾ।
ਹੂੰ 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 ਅੱਛਾ, ਮਤਲਬ ਜਾਦੂ ਮਾਰ ਕੇ ਤੋਰ ਦੋਗੇ।
ਹਾਂ ਹਾਂ, ਮਤਲਬ ਜਾਦੂ ਨਹੀਂ, ਮਤਲਬ ਇਹ ਹੈ ਵੀ ਆਪਣਾ ਤਜਰਬਾ ਹੀ ਬਈ ਇਹ ਤੇਲ ਆਪਣਾ। ਮੰਨ ਲਓ ਹੁਣ ਤੁਸੀਂ ਐਂ ਲਾ ਲਓ ਵੀ ਜੇ 2000 ਤੋਂ ਹੀ ਮੰਨੀਏ ਵੀ ਫਾਦਰ ਸਾਹਿਬ ਨੇ ਇਹਨੂੰ ਚਲਾਇਆ ਸੀਗਾ, ਅੱਜ 2024 ਹੋ ਗਿਆ, 24 ਸਾਲ ਦੇਖ ਲਓ ਹੁਣ ਤੁਸੀਂ ਵੀ ਹੌਲੀ ਹੌਲੀ ਇਹ ਆਪਣਾ 12-13 ਸੀਸੀ ਇਹਨੂੰ ਆਪਦਾ ਮਾਰਕਾ ਬਣਾ ਲਿਆ ਸੀਗਾ ਲਾਈਫ ਏਜ ਦਾ।
ਹੂੰ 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 ਹੂੰ
ਵੀ ਦੇਖ ਲਓ ਤੁਸੀਂ ਹੁਣ ਜਿਵੇਂ ਪੁਰਾਣੀ ਚੀਜ਼ ਚੱਲਦੀ ਆ ਤਾਂ ਉਹ ਤਾਂ ਹੀ ਡਿਵੈਲਪ ਹੁੰਦੀ ਆ ਨਾ ਜਦੋਂ ਰਿਜ਼ਲਟ ਹੁੰਦਾ।
ਤੇ ਇੱਕ ਵਾਰੀ ਐਡਰੈਸ ਜ਼ਰੂਰ ਦੱਸਿਓ ਬਾਈ।
ਆਪਣਾ ਜੀ ਰਾਮਪੁਰਾ ਫੂਲ ਆ, ਸੂਏ ਵਾਲਾ ਰੋਡ ਆ ਇਹ, ਮਹਿਰਾਜ ਬਠਿੰਡਾ ਬਾਈਪਾਸ ਨੇੜੇ 4 ਨੰਬਰ ਪੁਲ ਸਾਹਮਣੇ ਆਪਣੇ ਡਾਕਟਰ ਅਗਰਵਾਲ ਦਾ ਹਸਪੀਟਲ ਆ, ਆਪਣਾ ਬਿਲਕੁਲ ਉਹਦੇ ਆਪੋਜ਼ਿਟ ਆ, ਪਟੜੀ ਵਾਲੀ ਸਾਈਡ ਸੂਏ ਤੇ।
ਹੂੰ ਹੂੰ ਇੱਕ ਗੱਲ ਹੋਰ ਵੀਰੇ ਲਾਸਟ ਦੇ ਵਿੱਚ ਵੀ ਜਿਹੜਾ ਇਹ ਤੁਹਾਡਾ ਤੇਲ ਹੈਗਾ ਤੁਸੀਂ ਘਰੋਂ ਘਰੀ ਡਿਲੀਵਰ ਕਰਦੇ ਹੋਗੇ ਜੇ ਮਤਲਬ ਆਰਡਰ ਕਰਤਾ ਕਿਸੇ ਨੇ?
ਕੋਈ ਨਹੀਂ ਜੀ, ਵੈਸੇ ਤਾਂ ਇਹ ਆ ਬਈ ਜੇ ਤਾਂ ਆਪਣੇ ਕੋਲ ਆ ਕੇ ਲੈ ਕੇ ਜਾਣਗੇ ਤਾਂ ਕੁਛ ਗੱਲਾਂ ਹੁੰਦੀਆਂ ਸਮਝਾਉਣ ਵਾਲੀਆਂ, ਆਪਾਂ ਉਹ ਵੀ ਮੁਬਾਰਕ ਆ।
ਹੂੰ
ਜੇ ਕਿਸੇ ਨੇ ਮਤਲਬ ਨਹੀਂ ਆਇਆ ਜਾਂਦਾ, ਉਹ ਆਪਾਂ ਡਿਲੀਵਰੀ ਵੀ ਕਰ ਦਾਂਗੇ।
ਉਹ ਫੋਨ ਤੇ ਸਮਝਾ ਦੋਗੇ?
ਹਾਂਜੀ ਹਾਂ, ਉਹ ਫੋਨ ਤੇ ਆਪਾਂ ਸਮਝਾ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਮਿੱਤਰੋ, ਆਹ ਸਿਰਫ 400 ਰੁਪਏ ਦੀ ਚੀਜ਼ ਤੁਹਾਡਾ ਮਤਲਬ ਗੋਡਿਆਂ ਦਾ ਦਰਦ, ਸਰਵਾਈਕਲ, ਹੋਰ ਵੀ ਬਹੁਤ ਪ੍ਰੋਬਲਮਾਂ ਠੀਕ ਕਰ ਦੂਗੀ। ਰਾਮਪੁਰੇ ਸ਼ਹਿਰ ਦੇ ਵਿੱਚ ਖੜੇ ਆਂਗੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਜੂ। ਹਾਂਜੀ, ਧੰਨਵਾਦ।